ਹਨਾ ਖੋਲ ਕੇ ਦਿਖਾਉਣ ਦੀ ਲੋੜ ਹੀ ਨਹੀਂ। ਮੈਨੂੰ ਲੱਗਦਾ ਤਰਵੰਜਾ ਤੋਂ ਪਚਵੰਜਾ ਸੂਟ ਨੇ ਜਿਹੜੇ ਆਪਣੇ ਇਹ ਚਲੇ ਗਏ ਨੇ। ਆਪਣੇ ਕੋਲੇ ਬਲੂ ਕਲਰ ਨਹੀਂ ਸੇਲ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ, ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਸ਼ਹੀਦ ਊਧਮ ਸਿੰਘ ਵਾਲਾ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਹੀ ਸੋਹਣੀ ਜੀ ਕਲੈਕਸ਼ਨ, ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਰਹਿਣਗੇ। ਟਿਸਟਾ ਦੇ ਪ੍ਰਿੰਟ ਵੀ ਤੁਹਾਨੂੰ ਦਿਖਾਵਾਂਗੇ, ਓਮਟੈਕਸ ਦੀ ਖਾਦੀ ਹੋਊਗੀ, ਅਲੱਗ-ਅਲੱਗ ਫੈਬਰਿਕ ਦੇ ਉੱਪਰ ਸੂਟ ਹੋਣਗੇ, ਲਿਵੀਆ ਕਾਟਨ ਦੇ ਕੁਝ ਕੁ ਸੂਟ ਦਿਖਾਵਾਂਗੇ। ਤੇ ਇਹਨਾਂ ਦੇ ਜਿਹੜੇ ਪ੍ਰਾਈਸ ਨੇ ਉਹ ਵੀਡੀਓ 'ਚ ਹੀ ਮੈਂਸ਼ਨ ਕੀਤੇ ਜਾਣਗੇ। ਪਲੀਜ਼ ਜਿਹੜੀਆਂ ਭੈਣਾਂ ਵੀਡੀਓ ਸਕਿਪ ਕਰਕੇ ਦੇਖਦੀਆਂ ਨੇ, ਉਹ ਸੂਟਾਂ ਦੀ ਨੌਲੇਜ ਤੋਂ ਜਿਹੜਾ ਹਨਾ ਉਹ ਸਾਰੀ ਸਕਿਪ ਕਰ ਜਾਂਦੀਆਂ ਨੇ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ ਕਿਹੜਾ ਫੈਬਰਿਕ ਹੈ, ਕਿਵੇਂ ਸਟਿਚ ਹੋਣਾ ਹੈ, ਵਿਦਆਊਟ ਲਾਈਨਿੰਗ ਸਟਿਚ ਹੋਣਾ ਜਾਂ ਵਿਦ ਲਾਈਨਿੰਗ ਸਟਿਚ ਹੋਣਾ ਤੇ ਕਿਵੇਂ ਹਨਾ ਇਹਨਾਂ ਨੂੰ ਰੈਡੀ ਕਰਨਾ, ਸਾਰਾ ਡਿਟੇਲ ਹੈ ਜਿਹੜੀ ਉਹ ਸਕਿਪ ਕਰ ਜਾਂਦੀਆਂ ਨੇ। ਪਲੀਜ਼ ਵੀਡੀਓ ਧਿਆਨ ਨਾਲ ਦੇਖਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਬਹੁਤ ਬਹੁਤ thank you ਜੀ। ਹਨਾ ਆਪਣੀ ਫੈਮਿਲੀ ਹੈ ਜਿਹੜੀ ਪੰਜਾਹ ਹਜ਼ਾਰ ਦੀ ਹੋਣ ਵਾਲੀ ਆ, ਪੰਜਾਹ ਹਜ਼ਾਰ ਸਬਸਕ੍ਰਾਈਬਰ ਨੇ ਜਿਹੜੇ ਉਹ ਆਪਣੇ ਹੋਣ ਵਾਲੇ ਨੇ, ਜਲਦੀ ਜਲਦੀ ਤੁਸੀਂ ਕੰਪਲੀਟ ਕਰਿਓ। ਤੁਹਾਡੀ ਜਿਹੜੀ ਹੈ ਨਾ ਬਲੈਸਿੰਗਸ ਦੇ ਸਿਰ ਤੇ ਹੈ ਸਾਰਾ ਕੰਮ, ਤੁਹਾਡੀ ਹੈਲਪ ਦੇ ਨਾਲ ਹੀ ਹੋ ਸਕਿਆ। ਅਸੀਂ ਇਕੱਲੇ ਇੱਥੇ ਤੱਕ ਨਹੀਂ ਆ ਸਕਦੇ ਸੀ, ਤੁਹਾਡੇ ਜਿਹੜੇ ਹਨਾ ਬਲੈਸਿੰਗਸ ਨੇ ਸਾਡੇ ਉੱਪਰ, ਉਹਨਾਂ ਕਰਕੇ ਹੀ ਇੱਥੇ ਤੱਕ ਅਸੀਂ ਆਏ ਹਾਂ। ਹਾਂਜੀ, ਜਿਹੜੀ ਆਪਣੀ ਕਲੈਕਸ਼ਨ ਹੈ ਉਹ ਦਿਖਾਉਣੀ ਤੁਹਾਨੂੰ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਰਹੂਗਾ ਜੀ ਬਹੁਤ ਹੀ ਸੋਹਣਾ ਜਿਹਾ ਪ੍ਰਿੰਟ। ਇਹ ਦੇਖੋ ਤੁਸੀਂ, ਇਹ ਆਪਣੇ ਕੋਲੇ ਸੇਮ ਪ੍ਰਿੰਟ 'ਚ ਸੂਟ ਸਟਿਚ ਹੋਣਾ ਵੀ ਗਿਆ। ਉਹਨਾਂ ਨੇ ਜਿਹੜੀ ਮੈਚਿੰਗ ਬਣਵਾਇਆ ਸੀ, ਇਸ ਨਾਲ ਆਪਾਂ ਫਲਾਵਰ ਨਾਲ ਦੀ ਮੈਚਿੰਗ ਕੀਤੀ ਹੈ ਤੇ ਉਹਨਾਂ ਨੇ ਪੈਂਟ ਪਲਾਜ਼ੋ ਬਣਵਾਇਆ, ਲਾਈਟ ਜੇ ਕਲਰ ਦੇ ਆਪਾਂ ਨੇ ਸਾਈਡ ਤੇ ਬਟਨ ਲਾਉਣੇ ਆ। ਬਹੁਤ ਹੀ ਪਿਆਰਾ ਸੂਟ ਸਟਿਚ ਹੋਊਗਾ। ਤੁਸੀਂ ਵੀ ਭੈਣਾਂ ਨੇ ਮੈਚਿੰਗ ਲੈਣਾ ਮੈਚਿੰਗ ਲੈ ਸਕਦੇ ਹੋ, ਆਲ ਓਵਰ ਲੈਣਾ ਆਲ ਓਵਰ ਲੈ ਸਕਦੇ ਹੋ। ਕਾਫੀ ਕੁਆਂਟੀਟੀ 'ਚ ਆਪਣੇ ਕੋਲੇ ਪਿਆ ਜੀ। ਇਹ ਆਪਾਂ ਤੁਹਾਨੂੰ ਕੱਟ ਕਰਕੇ ਦਿਖਾਇਆ ਸੀ ਕਿਉਂਕਿ ਪੂਰਾ ਰੋਲ ਜਿਹੜਾ ਹਨਾ ਖੋਲਣ ਤੇ ਵੀ ਬਹੁਤ ਟਾਈਮ ਲੱਗ ਜਾਂਦਾ ਜੀ, ਇਸ ਲਈ ਆਪਾਂ ਤੁਹਾਨੂੰ ਕੱਟ ਕਰਕੇ ਦਿਖਾਇਆ। ਦਸ ਬ੍ਰਾਂਡ ਦੀ ਲਿਵੀਆ ਕਾਟਨ ਹੈ ਜੀ, ਨਾਰਮਲ ਕਾਟਨ ਨਹੀਂ ਹੈਗੀ ਇਹ। ਇਹ ਦੇਖੋ, ਮੈਚਿੰਗ ਵੀ ਬਹੁਤ ਪਿਆਰਾ ਬਣਨ ਵਾਲਾ ਹੈ। ਬਾਕੀ ਮੈਚਿੰਗ ਨਾਲ ਇਹਦੀ ਡਿਜ਼ਾਈਨਿੰਗ 'ਚ ਆਪਣੇ ਕੋਲੇ ਬਹੁਤ ਸਾਰੀਆਂ ਆਪਸ਼ਨਸ ਆ ਜਾਂਦੀਆਂ ਨੇ, ਤੁਸੀਂ ਉਵੇਂ ਵੀ ਰੈਡੀ ਕਰਵਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਵਗੈਰਾ ਰੈਡੀ ਕਰਾਉਣਾ ਤੁਹਾਨੂੰ ਇੱਕ ਜਿਵੇਂ ਦੱਸਦੇ ਹਾਂ, ਦਿਖਾਉਂਦੇ ਹਾਂ। ਇਹ ਵੈਸੇ ਹੋਰ ਸੂਟ ਨਾਲ ਰੈਡੀ ਕੀਤਾ, ਖਾਦੀ ਦਾ ਦੁਪੱਟਾ, ਸੌਫਟ ਵਾਲੀ ਖਾਦੀ ਹੈ। ਜਿਵੇਂ ਮਸਲੀਨ ਦੇ ਦੁਪੱਟੇ ਹੁੰਦੇ ਆ ਇੱਕੋ ਹੈਵੀ ਜੇ, ਜਿਹੜੇ ਕਿ ਭੈਣਾਂ ਕਹਿ ਦਿੰਦੀਆਂ ਨੇ ਚਾਦਰ ਵਾਂਗੂ ਲੱਗਦੇ ਨੇ, ਉਹ ਨਹੀਂ ਆਪਾਂ ਲਾਉਂਦੇ। ਲਾਈਟ weight ਦੁਪੱਟਾ ਹੋਊਗਾ ਜੀ ਆਪਣਾ ਕੋਈ ਵੀ ਲੱਗੂਗਾ। ਇਹ ਚੋਂ ਮੈਨੂੰ ਦੁਪੱਟਾ ਦਿਖਾਇਓ ਮਸਲੀਨ ਦਾ, ਉਹ ਪੋਲੀਥੀਨ ਚੋਂ। ਹਾਂਜੀ, ਜਿਹੜੇ ਮਸਲੀਨ ਦੇ ਦੁਪੱਟਾ ਹੋਣਗੇ ਉਹ ਵੀ ਆਪਣੇ ਬਹੁਤ ਜ਼ਿਆਦਾ ਲਾਈਟ weight ਦੁਪੱਟਾ ਹੁੰਦੇ ਨੇ। ਇਹ ਦੇਖੋ ਤੁਸੀਂ, ਹੈਵੀ ਵਾਲੀ ਮਸਲੀਨ ਨਹੀਂ ਲਾਉਂਦੇ। ਜਿੰਨਾ ਹੈਵੀ ਸੂਟ ਹੋਊਗਾ, ਹੈਵੀ ਜਿਹੜਾ ਸਟੱਫ ਹੋਊਗਾ, ਓਨਾ ਹੀ ਘਟੀਆ ਕੁਆਲਿਟੀ ਦਾ ਹੋਊਗਾ। ਜਿੰਨਾ ਲਾਈਟ weight stuff ਹੋਊਗਾ ਓਨਾ ਹੀ ਵਧੀਆ ਹੋਊਗਾ। ਦੇਖੋ ਭੈਣਾ, ਇਹ ਕਿਤੋਂ ਵੀ ਨਹੀਂ ਲੱਗਦਾ ਵੀ ਇਹ ਜਿਹੜਾ ਚਾਦਰ ਵਾਂਗੂ ਲੱਗੂਗਾ। ਬਹੁਤ ਜ਼ਿਆਦਾ ਲਾਈਟ weight stuff ਹੈ, ਮਸਲੀਨ ਦਾ ਦੁਪੱਟਾ ਜੀ, ਸਿਰਫ ਢਾਈ ਸੌ ਦੀ ਰੇਂਜ ਹੈ ਇਹ। ਬਾਕੀ ਤੁਸੀਂ ਸਾਡੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗ ਨਾਲ ਤਾਂ ਉਹ ਚੀਜ਼ ਰਹਿੰਦੀ ਨਹੀਂ ਜੀ। ਸੌਰੀ, ਇਹ ਇਹਦਾ ਦੁਪੱਟਾ ਨਹੀਂ ਹੈਗਾ, ਇਹ ਵੀ ਇਹਦਾ ਦੁਪੱਟਾ ਨਹੀਂ, ਤੁਸੀਂ ਰੈਡੀ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਤੁਹਾਨੂੰ ਇਹ ਸੂਟ ਬਾਰਾਂ ਸੌ ਦਾ ਪਊਗਾ, ਵਿਦ ਦੁਪੱਟਾ ਤੁਹਾਨੂੰ ਇਹ ਸੂਟ ਟਾਈ ਡਾਈ ਕਰਵਾ ਕੇ ਸਤਾਰਾਂ ਸੌ ਦੀ ਰੇਂਜ 'ਚ ਪਊਗਾ।
ਇਹ ਬਾਕੀ ਹਾਂਜੀ ਜਿਵੇਂ ਹਨਾ ਇਹ ਲੱਗ ਰਿਹਾ ਵੀ ਇਹਦਾ ਥੋੜਾ ਜਿਹਾ ਲਾਈਟ ਕਲਰ ਦਾ ਫਰਕ ਹੈ, ਇਹ ਚ ਲਾਈਟ ਕਲਰ ਲੱਗੇ ਨੇ। ਜਿਵੇਂ ਇਹ ਦੁਪੱਟਾ ਜੀ ਇਸ ਸੂਟ ਨਾਲ ਆਪਾਂ ਰੈਡੀ ਕਰਵਾਇਆ, ਇਹ ਵੀ ਓਮਟੈਕਸ ਦੀ ਖਾਦੀ ਆ ਗਈ ਜੀ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆ। ਇਹਨੂੰ ਤੁਸੀਂ ਜਿਵੇਂ ਫਿਨਿਸ਼ਿੰਗ ਪੱਟੀ ਨਾਲ ਵੀ ਰੈਡੀ ਕਰਵਾ ਸਕਦੇ ਹੋ, ਡਾਰਕ ਫਿਨਿਸ਼ਿੰਗ ਪੱਟੀ ਲੱਗ ਜੂਗੀ। ਪੂਰੀ ਸੌਫਟ ਵਾਲੀ ਕਾਟਨ ਇਹਦੀ ਜਿਹੜੀ ਬਾਟਮ ਦੀ ਰਹੂਗੀ। ਇਹਦਾ ਦੁਪੱਟਾ ਜੀ ਇਹ ਜਿਹੜਾ ਤੁਹਾਨੂੰ ਦਿਖਾਇਆ ਸੀ। ਇਹ ਵੀ ਹਨਾ ਇਹਦੇ ਨਾਲ ਦੁਪੱਟਾ ਜਿਹੜਾ ਇਹ ਖਾਦੀ ਤੁਹਾਨੂੰ ਦੱਸਿਆ ਜਿਵੇਂ ਸੌਫਟ ਵਾਲੀ ਖਾਦੀ ਦਾ ਦੁਪੱਟਾ। ਇਹ ਜਿਹੜੇ ਡਾਈ ਹੋ ਕੇ ਇੰਨੇ ਕੁ ਜ਼ਿਆਦਾ ਸੋਹਣੇ ਲੱਗਦੇ ਨੇ, ਆਪਾਂ ਰਿਪੀਟ ਇਹਨਾਂ ਦੇ ਆਰਡਰ ਲੈ ਰਹੇ ਹਾਂ। ਜਿਹੜੇ ਨੈਕਸਟ ਆਰਡਰ ਹੁੰਦੇ ਨੇ ਭੈਣਾਂ ਦੇ, ਉਹ ਸਾਨੂੰ ਕਹਿੰਦੇ ਨੇ ਵੀ ਸਾਨੂੰ ਉਵੇਂ ਦਾ ਹੀ ਜਿਹੜਾ ਕਈ ਸੂਟਾਂ ਨਾਲ ਉਹ ਵਾਲੇ ਦੁਪੱਟੇ ਲਾ ਕੇ ਦਿਓ। ਇਹ ਦੇਖੋ ਤੁਸੀਂ, ਬਾਕੀ ਤੁਸੀਂ ਡਿਜ਼ਾਈਨਿੰਗ ਸਾਡੇ ਦੁਪੱਟਿਆਂ ਦੀ ਹੋ ਗਈ ਚਾਹੇ ਆਪਣੇ ਸੂਟਾਂ ਦੀ ਹੋ ਗਈ, ਤੁਹਾਨੂੰ ਬਹੁਤ ਹੀ ਪਿਆਰੀ ਜੀ ਮਿਲਣ ਵਾਲੀ ਹੈ। ਇਹਨਾਂ ਨੂੰ ਤੁਸੀਂ ਲੇਸ ਵਗੈਰਾ ਨਾਲ ਫਿਨਿਸ਼ਿੰਗ ਕਰਵਾ ਕੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਵਿਦਆਊਟ ਲਾਈਨਿੰਗ, ਵਿਦ ਲਾਈਨਿੰਗ, ਜਿਵੇਂ ਤੁਸੀਂ ਸਟਿਚ ਕਰਾਉਣਾ ਕਰਵਾ ਸਕਦੇ ਹੋ। ਸੇਮ ਪ੍ਰਾਈਸ ਦਾ ਸੂਟ ਰਹੂਗਾ ਜੀ। ਸੂਟ ਦਾ ਪ੍ਰਾਈਸ ਹੋਊਗਾ ਜੀ ਬਾਰਾਂ ਸੌ ਤੇ ਜੇ ਤੁਸੀਂ ਨਾਲ ਇਹਦੇ ਦੁਪੱਟਾ ਰੈਡੀ ਕਰਾਉਣਾ ਤਾਂ ਹੋਊਗਾ ਜੀ ਸਤਾਰਾਂ ਸੌ। ਵਿਦ ਡਾਈ ਤੁਹਾਨੂੰ ਇਹ ਪ੍ਰਾਈਸ ਦੱਸਿਆ ਜੀ। ਅੱਗੇ ਆਪਣੇ ਕੋਲੇ ਟਿਸਟਾ ਬ੍ਰਾਂਡ ਦੇ ਆ ਗਏ ਜੀ। ਇਹ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੌਫਟ ਟਿਸਟਾ ਬ੍ਰਾਂਡ ਦੀ ਤਾਂ ਮਤਲਬ ਹਨਾ ਦੱਸਣ ਦੀ ਲੋੜ ਹੀ ਨਹੀਂ, ਭੈਣਾਂ ਨੂੰ ਪਤਾ ਹੀ ਹੈ ਕਿਵੇਂ ਦਾ ਫੈਬਰਿਕ ਹੁੰਦਾ, ਕਿਵੇਂ ਦਾ ਹਨਾ ਜਿਹੜਾ ਪ੍ਰਿੰਟਿੰਗ ਵੀ ਇਹਨਾਂ ਤੇ ਸਭ ਤੋਂ ਵਧੀਆ ਹੁੰਦੀ ਹੈ ਪ੍ਰਿੰਟਿੰਗ ਟਿਸਟਾ ਦਾ ਸਾਰਾ ਹੋਊਗਾ ਜੀ। ਤੇ ਬਾਕੀ ਚਿੱਟ ਤੇ ਲੱਗੀ ਹੋਈ ਹੈ ਤੇ ਤੁਸੀਂ ਸਟੈਂਪ ਹੀ ਚੈੱਕ ਕਰ ਸਕਦੇ ਹੋ। ਟਿਸਟਾ ਕਲਾਸਿਕ ਕਲੈਕਸ਼ਨ ਜਿਹੜੀ ਹੈ ਸਟੈਂਪ ਵੀ ਹੋਊਗੀ। ਇਹਦੇ ਨਾਲ ਜਿਹੜੀ ਹੈ ਪਲੇਨ ਬਾਟਮ ਹੋਊਗੀ ਤੇ ਕੋਟਾ ਡੋਰੀਆ ਦਾ ਦੁਪੱਟਾ ਹੋਊਗਾ। ਭੈਣਾਂ ਮੈਂ ਆਪਾਂ ਫੋਟੋ ਪਾਉਣੇ ਹੁੰਨੇ ਆ, ਮੋਸਟਲੀ ਸਾਰੇ ਕਹਿੰਦੇ ਨੇ ਜੀ ਦੁਪੱਟੇ ਖੋਲ ਕੇ ਦਿਖਾਓ। ਆਪਣੀ ਜਦੋਂ ਹਨਾ ਆਪਾਂ ਹੋਲਸੇਲਰ ਤੋਂ ਕੱਪੜਾ ਚੱਕਣਾ ਹੁੰਦਾ, ਉਸ ਤੋਂ ਪਹਿਲਾਂ ਆਪਣੇ ਕੋਲੇ ਫੋਟੋਜ਼ ਆ ਜਾਂਦੀਆਂ ਨੇ, ਉਹ ਆਪਾਂ ਜਿਹੜੀਆਂ ਸ਼ੇਅਰ ਕਰਦੇ ਹੁੰਦੇ ਆ ਜਿੱਥੋਂ ਆਪਣੇ ਸੂਟ ਸੇਲ ਹੁੰਦੇ ਨੇ, ਫੋਟੋਜ਼ ਤੇ ਹੀ ਸੇਲ ਹੋ ਜਾਂਦੇ ਨੇ। ਟਾਈਮ ਨਹੀਂ ਹੁੰਦਾ ਆਉਂਦੇ ਹੀ ਆਪਣੇ ਹਨਾ ਜਿਹੜੇ ਸੂਟ ਨੇ ਸਾਰੇ ਆਪਾਂ ਪਾਰਸਲ ਲਾਉਣੇ ਹੁੰਦੇ ਨੇ। ਇਹ ਕੁਝ ਕੁ ਸੂਟ ਨੇ ਇਹਨਾਂ ਦਾ ਭੈਣਾਂ ਦਾ ਆਰਡਰ ਚੱਲ ਰਿਹਾ, ਸੇਮ ਸੂਟ ਉਹਨਾਂ ਦੇ ਹੀ ਨੇ ਸਾਰੇ ਇਹ। ਇਹਨਾਂ 'ਚ ਹੋਰ ਵੀ ਸੂਟ ਆਪਣੇ ਕੋਲੇ ਪਏ ਨੇ, ਜੇ ਤੁਸੀਂ ਰੈਡੀ ਕਰਾਉਣੇ ਕਰਾ ਸਕਦੇ ਹੋ। ਖੋਲ ਕੇ ਦਿਖਾ ਰਿਹਾ ਤੁਹਾਨੂੰ ਦੁਪੱਟਾ। ਉਹ ਵਾਲਾ ਦੁਪੱਟਾ ਨਹੀਂ ਹੈਗਾ ਜੀ, ਇਹ ਦੋ ਤਿੰਨ ਸੌ ਵਾਲਾ ਦੁਪੱਟਾ ਨਹੀਂ ਹੈਗਾ, ਪਿਓਰ ਕੋਟਾ ਡੋਰੀਆ ਦਾ ਦੁਪੱਟਾ ਹੈ। ਇਹਨੂੰ ਵਾਸ਼ ਕਰੋ, ਕਿਵੇਂ ਵੀ ਪਾਓ, ਹੰਡਾਓ, ਇਹਨੂੰ ਕੁਛ ਨਹੀਂ ਹੋਣ ਵਾਲਾ। ਜਿਹੜੀ ਇਹਦੀ ਗ੍ਰੇਸ ਹੈ ਉਹ ਐਵੇਂ ਦੀ ਐਵੇਂ ਹੀ ਰਹੂਗੀ। ਪ੍ਰਿੰਟਿੰਗ ਬਹੁਤ ਸੋਹਣੀਆਂ ਸੋਹਣੀਆਂ ਪ੍ਰਿੰਟ ਪ੍ਰਿੰਟਿੰਗ ਆਊਗੀ ਜੀ ਇਸ 'ਚ। ਇਹ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਗੱਲ ਹੋਰ, ਇਹ ਸਾਰੇ ਜਿਹੜੇ ਵਿਦਆਊਟ ਲਾਈਨਿੰਗ ਹੀ ਸਟਿਚ ਹੋਣਗੇ ਸੂਟ, ਕਿਸੇ ਵੀ ਸੂਟ ਤੇ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਜਿਹੜਾ ਪ੍ਰਿੰਟ ਆ, ਜਿਹੜਾ ਵੀ ਪ੍ਰਿੰਟ ਚੱਕਦੇ ਆ ਉਸੇ ਤੇ ਦਿਲ ਆ ਜਾਂਦਾ। ਇੰਨੇ ਸੋਹਣੇ ਪ੍ਰਿੰਟ ਨੇ, ਐਵੇਂ ਹੁੰਦਾ ਇਹ ਵੀ ਆਪ ਬਣਾ ਲਈਏ, ਇਹ ਵੀ ਆਪ ਬਣਾ ਲਈਏ। ਬਹੁਤ ਪਿਆਰੇ ਪਿਆਰੇ ਜਿਹੇ ਪ੍ਰਿੰਟ ਨੇ ਜੀ। ਇਹ ਦੇਖੋ ਤੁਸੀਂ, ਬਾਰਡਰ ਹੋ ਗਿਆ, ਵਿੱਚ ਫਲਾਰ ਹੋ ਗਏ, ਬਹੁਤ ਪਿਆਰੇ ਬਣੇ ਹੋਏ ਨੇ ਜੀ। ਇਹਨਾਂ ਤੇ ਜ਼ਿਆਦਾ ਆਪਾਂ ਓਵਰਲੇਸ ਨਹੀਂ ਲਾਵਾਂਗੇ। ਜਿਹੜੀ ਇਹਦੀ ਫਿਨਿਸ਼ਿੰਗ ਕਰਾਂਗੇ ਜਦੋਂ ਆਪਾਂ ਹਲਕੀ ਜਿਹੀ ਬਰੀਕ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦੇਵਾਂਗੇ, ਤਾਂ ਹਨਾ ਜਿਹੜਾ ਸੂਟ ਆਪਣਾ ਬਹੁਤ ਸੋਹਣਾ ਬਣਨ ਵਾਲਾ ਹੈ। ਜਿਹੜੀ ਇਹਦੀ ਬਾਟਮ ਆ ਗਈ ਜੀ, ਉਹ 'ਚ ਇਹਨੂੰ ਨੈਗੇਟਿਵ ਪ੍ਰਿੰਟ ਆ ਜਾਊਗਾ, ਪਲੇਨ ਬਾਟਮ ਨਹੀਂ ਆਊਗੀ ਇਹਨਾਂ ਨਾਲ। ਤੇ ਇਹ ਪ੍ਰਿੰਟ ਤਾਂ ਹਨਾ ਖੋਲ ਕੇ ਦਿਖਾਉਣ ਦੀ ਲੋੜ ਹੀ ਨਹੀਂ। ਮੈਨੂੰ ਲੱਗਦਾ ਤਰਵੰਜਾ ਤੋਂ ਪਚਵੰਜਾ ਸੂਟ ਨੇ ਜਿਹੜੇ ਆਪਣੇ ਇਹ ਚਲੇ ਗਏ ਨੇ। ਆਪਣੇ ਕੋਲੇ ਬਲੂ ਕਲਰ ਨਹੀਂ ਸੇਲ ਹੋਇਆ, ਆਪਣੇ ਕੋਲੇ ਇਸ 'ਚ ਰਾਣੀ ਤੇ ਰੈੱਡ ਕਲਰ ਹੀ ਸੇਲ ਹੋਏ ਨੇ। ਦੋ ਕਲਰ ਹੀ ਸੇਲ ਹੋਏ ਨੇ ਆਪਣੇ ਕੋਲੇ ਇਸ 'ਚ, ਤੇ ਦੋਨਾਂ ਦੀ ਜ਼ਿਆਦਾ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਜੀ। ਟਿਸਟਾ 'ਚ ਐਵੇਂ ਦੀ ਪ੍ਰਿੰਟਿੰਗ ਆ ਜੂਗੀ ਜੀ। ਇਹ ਟਿਸਟਾ ਬ੍ਰਾਂਡ ਦਾ ਆ ਗਿਆ ਜੀ, ਇਹਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਸੀਗਾ। ਤੇ ਆਪਣੇ ਕੋਲੇ ਜ਼ਿਆਦਾਤਰ ਜਿਹੜੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਜ਼ਿਆਦਾ ਸੇਲ ਹੋਏ ਨੇ, ਉਹ ਆਪਣੇ ਕੋਲੇ ਮੈਚਿੰਗ ਸੂਟ ਹੋਏ ਨੇ। ਇਹ ਟਿਸਟਾ ਬ੍ਰਾਂਡ ਦੇ ਨਾਲ ਜੀ ਜਿਹੜੀ ਮੈਚਿੰਗ ਆ ਬਾਟਮ ਦੀ, ਉਹ ਪਲੇਨ ਰਹੂਗੀ ਜੀ, ਬੇਸ ਕਲਰ ਦੀ ਮੈਚਿੰਗ ਆਊਗੀ। ਜਿਹੜੇ ਆਪਣੇ ਮੈਚਿੰਗ ਸੂਟ ਸੀ, ਉਹਨਾਂ 'ਚ ਤੁਹਾਨੂੰ ਬੁੱਟੀ ਦਾ ਕੰਮ ਮਿਲੂਗਾ। ਦੇਖੋ ਤੁਸੀਂ, ਬਹੁਤ ਹੀ ਪਿਆਰੇ ਜਿਹੇ ਜਿਹੜੇ ਸੂਟ ਰੈਡੀ ਹੋਏ ਨੇ, ਔਰ ਮਤਲਬ ਪ੍ਰਿੰਟਿੰਗ ਇਹਨਾਂ ਦੀ ਬਹੁਤ ਪਿਆਰੀ ਹੈ ਜੀ। ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ, ਤੁਸੀਂ ਸਿਲੈਕਟ ਕਰ ਸਕਦੇ ਹੋ, ਆਪਾਂ ਨੂੰ ਸੈਂਡ ਕਰ ਸਕਦੇ ਹੋ। ਜਿਹੜੇ ਆਪਣੇ ਮੈਚਿੰਗ ਸੂਟ ਸੀ, ਆਪਾਂ ਉਹ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ ਮੈਚਿੰਗ ਸੂਟ ਕਿਵੇਂ ਦੇ ਸੀਗੇ। ਇਹ ਵਾਲੇ ਦੇਖੋ ਤੁਸੀਂ, ਇਹ ਵਾਲੀ ਹੈਗੀ ਜੀ ਸ਼ਰਟ, ਇਹ ਵਾਲੀ ਆ ਗਈ ਇਹਦੇ ਨਾਲ ਬਾਟਮ। ਕਾਫੀ ਸੂਟ ਆਪਣੇ ਕੋਲੇ ਸਟਿਚਿੰਗ ਤੇ ਚੱਲ ਰਹੇ ਨੇ, ਕਾਫੀ ਸੂਟ ਆਪਾਂ ਕੋਰੀਅਰ ਕਰ ਚੁੱਕੇ ਆ। ਮਤਲਬ ਡੇਢ ਮਹੀਨੇ ਤੋਂ ਆਪਣੇ ਕੋਲੇ ਇਹ ਸੂਟ ਬਹੁਤ ਜ਼ਿਆਦਾ ਸੇਲ ਹੋ ਰਹੇ ਨੇ ਜੀ। ਇਹ ਦੇਖੋ ਤੁਸੀਂ, ਬਹੁਤ ਹੀ ਸੋਹਣੀ ਜੀ ਪ੍ਰਿੰਟਿੰਗ। ਇਹ ਰੈੱਡ ਆ ਗਿਆ ਜੀ, ਤੇ ਇਸ 'ਚ ਤੁਹਾਨੂੰ ਮਜੰਟਾ ਵੀ ਮਿਲ ਜੂਗਾ ਤੇ ਬਲੂ ਵੀ ਮਿਲ ਜੂਗਾ। ਰੈੱਡ ਔਰ ਮਜੰਟਾ ਦੀ ਸੇਲ ਆਪਾਂ ਕਾਫੀ ਕੀਤੀ ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਜਿਹੜੀ ਕਲੈਕਸ਼ਨ ਹੈ ਉਹ ਪਸੰਦ ਆਈ ਹੋਣੀ। ਜੇ ਤੁਹਾਨੂੰ ਸਾਡੇ ਸੂਟ ਚੰਗੇ ਲੱਗਦੇ ਨੇ, ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਭੈਣਾਂ ਸਾਡੇ ਨਾਲ ਜੁੜੋ। ਤੁਸੀਂ ਆਪਣੇ ਹਨਾ ਰਿਲੇਟਿਵਸ ਨੂੰ ਵੀ ਸਾਡੀਆਂ ਵੀਡੀਓ ਸ਼ੇਅਰ ਕਰ ਸਕਦੇ ਹੋ, ਤੁਸੀਂ ਸਟੇਟਸ ਵਗੈਰਾ ਤੇ ਵੀ ਸ਼ੇਅਰ ਕਰਕੇ ਸਾਡਾ ਹੌਸਲਾ ਵਧਾ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।